ਅੱਜ ਦਾ ਵੀਡੀਓ ਜਿਹੜਾ ਹੈ Facts About Golden temple Harmandir Sahib history, ਤੇ ਆਪਣੇ ਕੋਲ ਸਿੱਖ ਪੇਜ YouTube channel ਹੈ ਨਾ ਜਿਹਦਾ ਵੀਡੀਓ ਹੈ, ਸਿੱਖ ਪੇਜ ਦਾ ਮਤਲਬ ਫੈਕਟਸ ਦਰਬਾਰ ਸਾਹਿਬ ਦੇ ਮੁਤਲਕ ਜਿਹੜੇ ਨੇ ਉਹ ਆਪਾਂ ਵੇਖਾਂਗੇ ਅੱਜ। ਤੇ ਚਲੋ ਪਹਿਲੀ ਵੀਡੀਓ ਪਲੇ ਕਰਨੇ ਆ।
ਓਕੇ ਕਰੋ। ਬਿਲਕੁਲ।
ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤਾਂ ਤੁਸੀਂ ਸਾਰੇ ਜ਼ਰੂਰ ਗਏ ਹੋਵੋਗੇ, ਪਰ ਕੀ ਕਦੇ ਤੁਸੀਂ ਧਿਆਨ ਦਿੱਤਾ ਕਿ ਉੱਥੇ ਮੌਜੂਦ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਟੇਢੀ ਕਿਉਂ ਬਣਾਈ ਗਈ ਹੈ ਅਤੇ ਹਰਿਮੰਦਰ ਸਾਹਿਬ ਉੱਪਰ ਮੌਜੂਦ ਇਹਨਾਂ ਗੁੰਮਟੀਆਂ ਦੀ ਗਿਣਤੀ ਉੱਨੀ ਹੀ ਕਿਉਂ ਹੈ?
ਕਿਆ ਵਿਊ ਆ ਯਾਰ, ਸੁਭਾਨ ਅੱਲਾ,
ਅਤੇ ਇਸ ਤੋਂ ਇਲਾਵਾ ਸ਼੍ਰੀ ਹਰਿਮੰਦਰ ਸਾਹਿਬ ਬਾਰੇ ਦਸ ਅਜਿਹੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੋ ਤੁਸੀਂ ਕਦੇ ਨਹੀਂ ਸੁਣੀਆਂ ਹੋਣਗੀਆਂ। ਤਾਂ ਚਲੋ ਬਿਨਾਂ ਕਿਸੇ ਦੇਰੀ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਜਾਣਕਾਰੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਨਾਲ ਸੰਬੰਧਿਤ ਹੈ, ਜਿਸ ਦੇ ਦੁਆਲੇ ਉੱਥੇ ਆਉਣ ਵਾਲਾ ਹਰ ਇੱਕ ਸ਼ਰਧਾਲੂ ਪਰਿਕਰਮਾ ਕਰਦਾ ਹੈ। ਪਰ ਪਰਿਕਰਮਾ ਕਰਦੇ ਸਮੇਂ ਅਸੀਂ ਸੋਚਦੇ ਹਾਂ ਕਿ ਇਹ ਸਰੋਵਰ ਬਿਲਕੁਲ ਚੌਰਸ ਬਣਾਇਆ ਹੋਵੇਗਾ, ਪਰ ਅਜਿਹਾ ਨਹੀਂ ਹੈ। ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਪਵਿੱਤਰ ਸਰੋਵਰ ਇੱਕ ਪਾਸੇ ਚਾਰ ਸੌ ਨੱਬੇ ਫੁੱਟ ਅਤੇ ਦੂਜੇ ਪਾਸੇ ਪੰਜ ਸੌ ਫੁੱਟ ਹੈ। ਦੁਨੀਆ ਦੇ ਵਿੱਚ ਜਦੋਂ ਵੀ ਕੋਈ ਨਿਰਮਾਣ ਕੀਤਾ ਜਾਂਦਾ ਹੈ ਤਾਂ ਉਸ ਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਬਣਾਇਆ ਜਾਂਦਾ ਹੈ, ਜਿਸ ਵਿੱਚ ਉੱਤਰ ਪੱਛਮ, ਪੂਰਬ ਦੱਖਣ, ਈਸ਼ਾਨ ਕੋਣ, ਅਗਨੀ ਕੋਣ, ਵਾਟਰ ਕੋਣ, ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਏ ਜਾਂਦੇ ਹਨ, ਜੋ ਕਿ ਲੋਕਾਂ ਦੁਆਰਾ ਚਲਾਇਆ ਇੱਕ ਭਰਮ ਹੀ ਹੈ। ਸ਼੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਦੇ ਚਾਰੇ ਕੋਨੇ ਨਾ ਉੱਤਰ ਵਿੱਚ, ਨਾ ਦੱਖਣ ਵਿੱਚ, ਨਾ ਪੂਰਬ, ਨਾ ਪੱਛਮ ਅਤੇ ਨਾ ਅਗਨੀ ਕੋਣ ਵਿੱਚ ਚੌਰਸ ਹਨ ਅਤੇ ਇਸ ਤੋਂ ਇਲਾਵਾ ਨਾ ਈਸ਼ਾਨ ਕੋਣ, ਨਾ ਪ੍ਰਿਥਵੀ ਕੋਣ, ਨਾ ਜਲ ਕੋਣ ਵਿੱਚ ਹੈ।
ਕਿਆ ਬਾਤ ਹੈ।
ਇਸ ਤਰ੍ਹਾਂ ਸ਼੍ਰੀ ਦਰਬਾਰ ਸਾਹਿਬ ਜੀ ਦਾ ਸਰੋਵਰ ਸਾਰੇ ਭਰਮਾਂ ਤੋਂ ਮੁਕਤ ਬਣਾਇਆ ਗਿਆ ਹੈ। ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ ਜੋ ਸਾਨੂੰ ਵੀ ਇਹਨਾਂ ਵਹਿਮਾਂ ਤੋਂ ਉੱਪਰ ਉੱਠਣ ਲਈ ਪ੍ਰੇਰਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਜਿਸ ਸਮੇਂ ਨਿਰਮਾਣ ਹੋਇਆ ਸੀ, ਉਹਨਾਂ ਸਮਿਆਂ ਵਿੱਚ ਹਰ ਇੱਕ ਮੰਦਰ ਦਾ ਨਿਰਮਾਣ ਸੂਰਜ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਸੀ, ਜਿਸ ਕਾਰਨ ਤੁਸੀਂ ਅੱਜ ਵੀ ਦੇਖਦੇ ਹੋ ਦੁਨੀਆ ਦੇ ਹਰ ਇੱਕ ਇਤਿਹਾਸਕ ਹਿੰਦੂ ਮੰਦਰ ਦਾ ਮੂੰਹ ਚੜ੍ਹਦੇ ਸੂਰਜ ਵੱਲ ਹੋਵੇਗਾ, ਪਰ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਮੂੰਹ ਸੂਰਜ ਤੋਂ ਉਲਟੇ ਪਾਸੇ ਰੱਖਿਆ ਗਿਆ ਹੈ।
ਹੂੰ ਹੂੰ
ਮਤਲਬ ਸੂਰਜ ਹਰਿਮੰਦਰ ਸਾਹਿਬ ਦੇ ਬਿਲਕੁਲ ਪਿੱਛੋਂ ਚੜ੍ਹਦਾ ਹੈ। ਇਸ ਲਈ ਸਿੱਖਾਂ ਲਈ ਸਭ ਤੋਂ ਜੋ ਪਹਿਲੀਆਂ ਕਿਰਨਾਂ ਹਨ ਉਹ ਗੁਰਬਾਣੀ ਦੀਆਂ ਜਾਂਦੀਆਂ ਹਨ। ਤੁਸੀਂ ਨੋਟ ਕੀਤਾ ਹੋਵੇਗਾ ਕਿ ਦੁਨੀਆ ਦੇ ਹਰ ਇੱਕ ਗੁਰਦੁਆਰੇ ਦੇ ਸਾਹਮਣੇ ਵਾਲੇ ਪਾਸੇ ਨਿਸ਼ਾਨ ਸਾਹਿਬ ਲੱਗਾ ਹੁੰਦਾ ਹੈ, ਪਰ ਸ਼੍ਰੀ ਦਰਬਾਰ ਸਾਹਿਬ ਜੀ ਦੇ ਪਿੱਛੇ ਨਿਸ਼ਾਨ ਸਾਹਿਬ ਲੱਗਾ ਹੋਇਆ ਹੈ। ਇਸ ਪਿੱਛੇ ਦਾ ਕਾਰਨ ਜਾਣਨਾ ਵੀ ਬਹੁਤ ਜ਼ਰੂਰੀ ਹੈ।
ਹੂੰ
ਤੁਸੀਂ ਸਭ ਨੇ ਪਾਣੀ ਵਾਲੇ ਜਹਾਜ਼ ਤਾਂ ਜ਼ਰੂਰ ਦੇਖੇ ਹੋਣਗੇ ਜਿਨ੍ਹਾਂ ਦੇ ਅੱਗੇ ਝੰਡਾ ਲੱਗਿਆ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਵੀਡੀਓ ਵਿੱਚ ਆਪਣੀਆਂ ਅੱਖਾਂ ਨੂੰ ਦੋ ਸੈਕਿੰਡ ਲਈ ਬੰਦ ਕਰਕੇ ਖੋਲ੍ਹੋ ਤਾਂ ਤੁਹਾਨੂੰ ਵੀ ਇੱਕ ਜਹਾਜ਼ ਪ੍ਰਤੀਤ ਹੋਵੇਗਾ ਜਿਸ ਦੇ ਅੱਗੇ ਨਿਸ਼ਾਨ ਸਾਹਿਬ ਝੂਲ ਰਹੇ ਹਨ। ਇਸ ਤਰ੍ਹਾਂ ਦਰਬਾਰ ਸਾਹਿਬ ਦਾ ਇਹ ਜਹਾਜ਼ ਹੈ ਜੋ ਸਾਨੂੰ ਇਸ ਭਵਸਾਗਰ ਤੋਂ ਪਾਰ ਕਰਾਉਂਦਾ ਹੈ।
ਕਿਆ ਬਾਤ ਹੈ ਯਾਰ।
ਸ਼੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਅਤੇ ਪਵਿੱਤਰ ਸਰੋਵਰ ਉੱਪਰ ਜੋ ਬਾਬਾ ਬੁੱਢਾ ਜੀ ਦੀ ਬੇਰੀ ਹੈ, ਇਸ ਜਗ੍ਹਾ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ, ਜਿਸ ਨੂੰ ਬੁੰਗਾ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਸਨ। ਇਤਿਹਾਸਕਾਰ ਦੱਸਦੇ ਹਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਨੇੜੇ ਹੀ ਚੁਰਾਸੀ ਬੁੰਗੇ ਹੁੰਦੇ ਸੀ, ਜੋ ਸਮੇਂ ਦੇ ਨਾਲ ਨਾਲ ਕੁਝ ਸਾਂਭ ਨਾ ਕਰਨ ਕਰਕੇ ਨਸ਼ਟ ਹੋ ਗਏ ਅਤੇ ਕੁਝ ਖੁਦ ਨਸ਼ਟ ਕਰ ਦਿੱਤੇ ਗਏ, ਜਿਨ੍ਹਾਂ ਦੇ ਹੋਣ ਦੇ ਸਬੂਤ ਅੱਜ ਵੀ ਮਿਲਦੇ ਹਨ, ਜਿਵੇਂ ਕੁਝ ਸਮਾਂ ਪਹਿਲਾਂ ਹੋਈ ਖੁਦਾਈ ਦੌਰਾਨ ਮਿਲੇ ਸਨ। ਮੌਜੂਦਾ ਸਮੇਂ ਵਿੱਚ ਸਾਰੇ ਬੁੰਗੇ ਤੋੜ ਦਿੱਤੇ ਗਏ ਹਨ। ਹੁਣ ਕੇਵਲ ਇੱਕ ਬੁੰਗਾ ਮੌਜੂਦ ਹੈ, ਉਹ ਹੈ ਬੁੰਗਾ ਰਾਮਗੜ੍ਹੀਆ, ਜਿਸ ਨੂੰ ਤੁਸੀਂ ਲੰਗਰ ਹਾਲ ਵਾਲੇ ਪਾਸਿਓਂ ਜਾ ਕੇ ਦੇਖ ਸਕਦੇ ਹੋ। ਦੁਨੀਆ ਦੇ ਜਿੰਨੇ ਵੀ ਹਿੰਦੂ ਮੰਦਰ ਜਾਂ ਕ੍ਰਿਸਚਨ ਧਰਮ ਦੇ ਜੋ ਚਰਚ ਹਨ, ਉਹ ਧਰਤੀ ਤੋਂ ਥੋੜ੍ਹੇ ਉੱਚੇ ਬਣਾਏ ਜਾਂਦੇ ਹਨ। ਹਿੰਦੂ ਧਰਮ ਦੇ ਲਗਭਗ ਸਾਰੇ ਇਤਿਹਾਸਿਕ ਮੰਦਰਾਂ ਵਿੱਚ ਜਾਣ ਲਈ ਪੌੜੀਆਂ ਚੜ੍ਹਨੀਆਂ ਪੈਂਦੀਆਂ ਹਨ, ਜਿਨ੍ਹਾਂ ਦੀ ਗਿਣਤੀ ਇੱਕ ਦੋ ਤੋਂ ਲੈ ਕੇ ਸੌ ਤੋਂ ਵੀ ਵੱਧ ਹੁੰਦੀ ਹੈ। ਉੱਥੇ ਹੀ ਸ਼੍ਰੀ ਹਰਿਮੰਦਰ ਸਾਹਿਬ ਅਜਿਹਾ ਇਤਿਹਾਸਿਕ ਗੁਰਦੁਆਰਾ ਹੈ ਜੋ ਗਰਾਊਂਡ ਲੈਵਲ ਤੋਂ ਨੀਵਾਂ ਹੈ, ਜੋ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਪ੍ਰਤੀ ਨਿਮਰਤਾ ਦਾ ਪ੍ਰਗਟਾਵਾ ਕਰਦੀ ਹੈ। ਇਸ ਤੋਂ ਇਲਾਵਾ ਤੁਸੀਂ ਸਭ ਦਰਬਾਰ ਦੇ ਚਾਰ ਦਰਵਾਜ਼ਿਆਂ ਬਾਰੇ ਵੀ ਜਾਣਦੇ ਹੀ ਹੋਵੋਗੇ, ਜਿਸ ਦਾ ਅਰਥ ਹੈ ਇੱਥੇ ਹਰ ਇੱਕ ਧਰਮ ਲਈ ਦਰਵਾਜ਼ੇ ਖੁੱਲ੍ਹੇ ਹਨ, ਭਾਵ ਇੱਥੇ ਕੋਈ ਵੀ ਗਰੀਬ ਆਵੇ ਜਾਂ ਅਮੀਰ, ਸਭ ਦਾ ਸਤਿਕਾਰ ਬਰਾਬਰ ਕੀਤਾ ਜਾਂਦਾ ਹੈ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਇੱਥੇ ਚਾਰ ਦਰਵਾਜ਼ਿਆਂ ਨੂੰ ਕਦੀ ਵੀ ਬੰਦ ਨਹੀਂ ਕੀਤਾ ਜਾਂਦਾ। ਇਹ ਚੌਵੀ ਘੰਟੇ ਸੱਤੇ ਦਿਨ ਖੁੱਲ੍ਹੇ ਰਹਿੰਦੇ ਹਨ। ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਗੁੰਮਟ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਨੀਵਾਂ ਕਿਉਂ ਹੈ? ਇਸ ਪਿੱਛੇ ਦਾ ਵੀ ਇੱਕ ਕਾਰਨ ਹੈ। ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਗੁੰਮਟ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੀਵਾਂ ਬਣਾਇਆ ਗਿਆ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਰ ਇੱਕ ਇੱਟ ਦਾ ਆਪਣਾ ਮਤਲਬ ਅਤੇ ਇਤਿਹਾਸ ਹੈ। ਸ਼੍ਰੀ ਦਰਬਾਰ ਸਾਹਿਬ ਦਾ ਜੋ ਗੁੰਮਟ ਬਣਾਇਆ ਗਿਆ ਹੈ, ਉਹ ਇਸ ਕਾਰਨ ਅਕਾਲ ਤਖਤ ਸਾਹਿਬ ਤੋਂ ਨੀਵਾਂ ਹੈ ਕਿਉਂਕਿ ਇਹ ਨਿਮਰਤਾ ਦਾ ਪ੍ਰਤੀਕ ਹੈ। ਸਾਨੂੰ ਗੁਰਬਾਣੀ ਦੇ ਸਿਧਾਂਤਾਂ ਉੱਪਰ ਚੱਲਦੇ ਹੋਏ, ਨਿਮਰਤਾ ਵਿੱਚ ਰਹਿੰਦੇ ਹੋਏ ਸਰਬੱਤ ਦੇ ਭਲੇ ਦੇ ਰਾਹ ਉੱਪਰ ਚੱਲਣ ਲਈ ਪ੍ਰੇਰਦੇ ਹਨ। ਅਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਜੀ ਦਾ ਗੁੰਮਟ ਉੱਚਾ ਹੈ, ਜੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਅਤੇ ਇਹ ਉੱਚੇ ਕਿਰਦਾਰ ਨੂੰ ਬਿਆਨ ਕਰਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਤਾਂ ਤੁਸੀਂ ਸਾਰੇ ਗਏ ਹੋਵੋਗੇ ਅਤੇ ਉੱਥੇ ਮੌਜੂਦ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਵੀ ਜ਼ਰੂਰ ਕੀਤੇ ਹੋਣਗੇ, ਪਰ ਕੀ ਕਦੇ ਤੁਸੀਂ ਧਿਆਨ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਥੋੜ੍ਹੀ ਟੇਢੀ ਬਣਾਈ ਗਈ ਹੈ? ਇਹ ਸ਼੍ਰੀ ਹਰਿਮੰਦਰ ਸਾਹਿਬ ਵੱਲ ਨੂੰ ਬਿਲਕੁਲ ਸਿੱਧੀ ਨਹੀਂ ਹੈ। ਕੀ ਤੁਸੀਂ ਇਸ ਪਿੱਛੇ ਦਾ ਲੌਜਿਕ ਜਾਣਦੇ ਹੋ? ਅਕਾਲ ਤਖਤ ਸਾਹਿਬ ਤੋਂ ਜਦੋਂ ਜਥੇਦਾਰ ਸਾਹਿਬ ਕੋਈ ਫਰਮਾਨ ਸੁਣਾਉਂਦੇ ਹਨ ਤਾਂ ਉੱਥੋਂ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਹਨ, ਮਤਲਬ ਦਰਬਾਰ ਸਾਹਿਬ ਵੱਲ ਧਿਆਨ ਕਰਕੇ ਫਰਮਾਨ ਸੁਣਾਉਂਦੇ ਹਨ, ਪਰ ਦਰਬਾਰ ਸਾਹਿਬ ਦੇ ਅੰਦਰੋਂ ਅਕਾਲ ਤਖਤ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ, ਜਿਸ ਦਾ ਮਤਲਬ ਹੈ ਧਰਮ ਦੇ ਅੱਗੇ ਰਾਜਨੀਤੀ ਫਿੱਕੀ ਹੈ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ ਧਰਮ ਨੂੰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਰਾਜਨੀਤੀ ਨੂੰ ਦਰਸਾਉਂਦੀ ਹੈ। ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦੀ ਇਮਾਰਤ ਟੇਢੀ ਹੋਣ ਦਾ ਇਹ ਵੀ ਕਾਰਨ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕਦੇ ਹਾਂ ਤਾਂ ਸਾਡੀ ਪਿੱਠ ਸ਼੍ਰੀ ਦਰਬਾਰ ਸਾਹਿਬ ਵੱਲ ਨਹੀਂ ਹੁੰਦੀ। ਇਸੇ ਤਰ੍ਹਾਂ ਦੋਨੋਂ ਪਾਸੇ ਮੱਥਾ ਟੇਕਣ ਤੇ ਕਿਸੇ ਪਾਸੇ ਪ੍ਰੋਪਰ ਪਿੱਠ ਨਹੀਂ ਹੁੰਦੀ।
ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ ਉੱਪਰ ਮੌਜੂਦ ਤੁਸੀਂ ਇਹ ਛੋਟੀਆਂ ਗੁੰਮਟੀਆਂ ਜ਼ਰੂਰ ਦੇਖੀਆਂ ਹੋਣਗੀਆਂ। ਇਹ ਗੁੰਮਟੀਆਂ ਬਸ ਐਵੇਂ ਨਹੀਂ ਬਣਾਈਆਂ ਗਈਆਂ, ਇਹਨਾਂ ਪਿੱਛੇ ਵੀ ਇੱਕ ਇੰਪੋਰਟੈਂਟ ਲੌਜਿਕ ਹੈ। ਇਹ ਗੁੰਮਟੀਆਂ ਦੀ ਗਿਣਤੀ ਦੋਨੋਂ ਪਾਸੇ ਸੱਜੇ ਅਤੇ ਖੱਬੇ ਉੱਨੀ ਉੱਨੀ ਹੈ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਉਸ ਸਮੇਂ ਕਦੇ ਧਿਆਨ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਉੱਪਰ ਉੱਨੀ ਲਾਈਨਾਂ ਹੁੰਦੀਆਂ ਹਨ। ਇਸ ਤਰ੍ਹਾਂ ਉੱਨੀ ਲਾਈਨਾਂ ਇੱਕ ਪਾਸੇ ਅਤੇ ਉੱਨੀ ਲਾਈਨਾਂ ਦੂਜੇ ਪਾਸੇ। ਇਸ ਤਰ੍ਹਾਂ ਇਹ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਹੈ। ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਅਤੇ ਮਦਦ ਮਿਲਦੀ ਹੈ। ਨਾਲ ਦੀ ਨਾਲ ਆਪਣੇ ਕੀਮਤੀ ਕਮੈਂਟ ਅਤੇ ਲਾਈਕ ਵੀ ਜ਼ਰੂਰ ਦਿਓ।
ਹੂੰ
ਉੱਨੀ ਦੇ ਦਹਾਕੇ ਦੌਰਾਨ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਇਮਾਰਤ ਨੂੰ ਪੰਜ ਸੌ ਕਿਲੋ ਸੋਨੇ ਨਾਲ ਰੈਨੋਵੇਟ ਕੀਤਾ ਗਿਆ ਸੀ। ਇਹ
ਪੰਜ
ਕਿਆ ਬਾਤ ਹੈ, ਪੰਜ
ਰੈਨੋਵੇਸ਼ਨ ਵਿੱਚ ਚੌਵੀ
ਸੌ ਕਿਲੋ।
ਸੌ ਕਿਲੋ।
ਕੈਰਟ ਦਾ ਸੋਨਾ ਵਰਤਿਆ ਗਿਆ ਸੀ। ਆਮ ਸਾਡੇ ਵਰਤੋਂ ਵਾਲੇ ਗਹਿਣੇ ਬਾਈ ਕੈਰਟ ਦੇ ਬਣਾਏ ਜਾਂਦੇ ਹਨ। ਸੋ ਇਸ ਪ੍ਰਕਾਰ ਸ਼੍ਰੀ ਦਰਬਾਰ ਸਾਹਿਬ ਜੀ ਵਿਖੇ ਪੂਰਨ ਤੌਰ ਤੇ ਚੌਵੀ ਕੈਰਟ ਦਾ ਸ਼ੁੱਧ ਸੋਨਾ ਵਰਤਿਆ ਗਿਆ ਸੀ। ਅੱਜ ਇਸ ਸੋਨੇ ਦੀ ਕੀਮਤ ਇੱਕ ਸੌ ਤੀਹ ਕਰੋੜ ਰੁਪਏ ਤੋਂ ਵੀ ਵੱਧ ਹੈ। ਇਹ ਰੈਨੋਵੇਸ਼ਨ ਭਾਰਤ ਦੇ ਕੋਨੇ-ਕੋਨੇ ਤੋਂ ਆਏ ਨਿਪੁੰਨ ਆਰਟਿਸਟ ਦੁਆਰਾ ਕੀਤੀ ਗਈ ਸੀ। ਇਹ ਰੈਨੋਵੇਸ਼ਨ ਉੱਨੀ ਸੌ ਪਚਾਨਵੇਂ ਤੋਂ ਸਟਾਰਟ ਹੋ ਕੇ ਚਾਰ ਸਾਲ ਚੱਲੀ ਅਤੇ ਉੱਨੀ ਸੌ ਨੜਿਨਵੇਂ ਨੂੰ ਇਹ ਮੁਰੰਮਤ ਦਾ ਕੰਮ ਪੂਰਾ ਹੋਇਆ। ਪਿੱਛੇ ਇਤਿਹਾਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਕਵਰ ਕਰਵਾਇਆ ਸੀ। ਇਹ ਗੱਲ ਅਠਾਰਾਂ ਸੌ ਤੀਹ ਦੀ ਹੈ। ਉਸ ਸਮੇਂ ਵੀ ਦੁਨੀਆ ਦੇ ਕਈ ਕਲਾਕਾਰ ਇਸ ਸੋਨੇ ਦੀ ਸੇਵਾ ਲਈ ਬੁਲਾਏ ਗਏ ਸਨ। ਕੀ ਤੁਸੀਂ ਜਾਣਦੇ ਹੋ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਅਰਦਾਸ ਕਿੰਨੀ ਵਾਰ ਕੀਤੀ ਜਾਂਦੀ ਹੈ? ਜੇ ਪਤਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਇੱਕ ਜਾਂ ਦੋ ਵਾਰ ਨਹੀਂ ਬਲਕਿ ਛੇ ਵਾਰ ਅਰਦਾਸ ਕੀਤੀ ਜਾਂਦੀ ਹੈ। ਸਭ ਤੋਂ ਪਹਿਲੀ ਅਰਦਾਸ ਅੰਮ੍ਰਿਤ ਵੇਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਪਰੰਤ ਕੀਤੀ ਜਾਂਦੀ ਹੈ।
ਹੂੰ
ਦੂਜੀ ਅਰਦਾਸ ਆਸਾ ਜੀ ਦੀ ਵਾਰ ਦੇ ਕੀਰਤਨ ਤੋਂ ਬਾਅਦ ਭੋਗ ਪਾਉਣ ਤੋਂ ਬਾਅਦ ਕੀਤੀ ਜਾਂਦੀ ਹੈ। ਤੀਜੀ ਅਰਦਾਸ ਬਾਰਾਂ ਵਜੇ ਆਨੰਦ ਸਾਹਿਬ ਜੀ ਦੇ ਪਾਠ ਕਰਨ ਉਪਰੰਤ ਕੀਤੀ ਜਾਂਦੀ ਹੈ। ਚੌਥੀ ਅਰਦਾਸ ਤਿੰਨ ਵਜੇ ਆਰਤੀ ਦਾ ਕੀਰਤਨ ਕੀਤਾ ਜਾਂਦਾ ਹੈ, ਆਰਤੀ ਦੀ ਬਾਣੀ ਪੜ੍ਹੀ ਜਾਂਦੀ ਹੈ, ਇਸ ਪਿੱਛੋਂ ਅਰਦਾਸ ਕੀਤੀ ਜਾਂਦੀ ਹੈ। ਫਿਰ ਪੰਜਵੀਂ ਅਰਦਾਸ ਸ਼ਾਮ ਨੂੰ ਰਹਿਰਾਸ ਦੇ ਪਾਠ ਉਪਰੰਤ ਕੀਤੀ ਜਾਂਦੀ ਹੈ ਅਤੇ ਅਖੀਰਲੀ ਛੇਵੀਂ ਅਰਦਾਸ ਕੀਰਤਨ ਸੋਹਲੇ ਦੇ ਪਾਠ ਤੋਂ ਉਪਰੰਤ ਜਦੋਂ ਸੁੱਖ ਆਸਣ ਕਰਨਾ ਹੈ ਉਸ ਸਮੇਂ ਕੀਤੀ ਜਾਂਦੀ ਹੈ। ਸ਼੍ਰੀ ਦਰਬਾਰ ਸਾਹਿਬ ਜੀ ਵਿਖੇ ਕਿਸੇ ਵੀ ਪ੍ਰਕਾਰ ਦੀ ਗੱਲ ਜਾਂ ਭਾਸ਼ਣ ਨਹੀਂ ਦਿੱਤਾ ਜਾ ਸਕਦਾ ਅਤੇ ਨਾ ਹੀ ਕੱਚੀ ਬਾਣੀ ਪੜ੍ਹੀ ਜਾ ਸਕਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਜਦੋਂ ਅਸੀਂ ਸਾਹਮਣੇ ਵਾਲੇ ਪਾਸਿਓਂ ਐਂਟਰ ਹੁੰਦੇ ਹਾਂ ਤਾਂ ਦੇਖਦੇ ਹਾਂ ਕਿ ਉੱਥੇ ਕੀਰਤਨ ਖੱਬੇ ਪਾਸੇ ਹੁੰਦਾ ਹੈ, ਜਦ ਕਿ ਦੁਨੀਆ ਦੇ ਸਾਰੇ ਗੁਰਦੁਆਰਿਆਂ ਅੰਦਰ ਸੱਜੇ ਪਾਸੇ ਕੀਰਤਨ ਕੀਤਾ ਜਾਂਦਾ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ।
ਕਮੈਂਟ ਜ਼ਰੂਰ ਕਰੋ ਜੀ।
ਬਿਲਕੁਲ।
ਅੱਛਾ, ਇੰਟਰਸਟਿੰਗ ਫੈਕਟਸ ਆ ਤੇ ਦਰਬਾਰ ਸਾਹਿਬ ਦੀ ਬਿਲਡਿੰਗ ਦਾ ਤੋਂ ਲੈ ਕੇ ਉੱਤੋਂ ਜਹਾਜ਼ ਦੀ ਸ਼ੇਪ ਤੋਂ ਲੈ ਕੇ ਨਿਸ਼ਾਨ ਸਾਹਿਬ, ਫਿਰ ਉੱਤੇ ਜਿਹੜੀਆਂ ਉਹ ਉੱਨੀ ਉੱਨੀ ਮਤਲਬ ਉਹ ਬਣੀਆਂ ਹੋਈਆਂ ਨੇ ਤੇ
ਹਰ ਚੀਜ਼।
ਗੁੰਬਦ ਜਿਹੇ ਬਣਾਏ ਹੋਏ ਆ।
ਹਾਂ, ਉਹਨਾਂ ਦੇ ਫੈਕਟ, ਮਤਲਬ ਕਈ ਚੀਜ਼ਾਂ ਦਾ ਵਿੱਚ ਜਿਹੜਾ ਉਹ ਨੌਲੇਜ ਬੰਦੇ ਨੂੰ ਨਹੀਂ ਸੀ ਹੈ ਆਪਾਂ ਨੂੰ।
ਹਾਂ, ਹੁਣ ਦੇਖੋ, ਜਿੱਦਾਂ ਆਪਾਂ ਕਿਬਲੇ ਵੱਲ ਮੂੰਹ ਕਰਕੇ ਆਪਾਂ ਲੱਤਾਂ ਨਹੀਂ ਕਰਦੇ ਆਪਣੇ ਮਜ਼ਹਬ ਦੇ ਵਿੱਚ, ਉੱਥੇ ਉਹਨਾਂ ਨੇ ਉਹਨੂੰ ਟੇਢੀ ਵਜ੍ਹਾ ਇਹ ਰੱਖੀ ਕਿ ਕੰਡ ਜਿਹੜੀ ਹੈ ਉਹ ਉਸ ਤਰਫ ਨਾ ਹੋਵੇ।
ਹਾਂ, ਥੋੜ੍ਹਾ ਟੇਢੀ ਬਣਾਈ ਹੈ ਤਾਂ ਕਿ ਜਦੋਂ ਮੱਥਾ ਟੇਕੋ।
ਦੇਖੋ, ਉਹਨਾਂ ਨੇ ਦੋਨੋਂ ਐਂਗਲ ਦੇ ਨਾਲ।
ਹੂੰ
ਉਹਨਾਂ ਨੇ ਤਕਰੀਬਨ ਜਿੰਨੇ ਵੀ ਫੈਕਟ ਆਪਾਂ ਦੇਖੇ ਹੈਗੇ, ਹਰ ਇੱਕ ਦੇ ਇੱਕ ਦੇ ਪਿੱਛੇ ਨਾ ਮਤਲਬ ਕਿ ਕੋਈ ਨਾ ਕੋਈ ਵਜ੍ਹਾ ਸੀਗੀ, ਸੋਲਿਡ ਰੀਜ਼ਨ ਸੀਗੀ।
ਅੱਛਾ, ਬਾਕੀ ਇੱਕ ਚੀਜ਼ ਤੁਸੀਂ ਨੋਟ ਕੀਤੀ ਹੈ, ਅ ਮਤਲਬ ਸਿੱਖ ਧਰਮ ਵਿੱਚ ਵੀ ਸਵੇਰੇ ਸਵੇਰੇ ਸੁਬਾਹ ਸਵੇਰੇ ਉੱਠ ਕੇ ਇਬਾਦਤ ਕਰਨ ਦੀ ਮਤਲਬ ਇਹ ਹੈ ਕਿ
ਹੂੰ।
ਹਾਂ।
ਕਿਹਾ ਗਿਆ ਵਾ, ਸਿੱਖਿਆ ਹੈਗੀ।
ਉਹ ਕਰਦੇ ਨੇ,
ਹਾਂ, ਉਹ ਸੁਬਹ ਸੁਬਹ ਅਰਦਾਸ ਕਰਦੇ ਆ ਕਿ ਸਿੱਖਿਆ ਹੈਗੀ ਹੈ ਕਿ ਸੁਬਹ ਸੁਬਹ ਉੱਠ ਕੇ ਉਹ ਗੁਰੂ ਗ੍ਰੰਥ ਬਾਣੀ ਪੜ੍ਹਦੇ ਨੇ,
ਬਾਣੀ ਪੜ੍ਹਦੇ ਨੇ, ਹੂੰ ਉਹਦੀ ਕਿਰਤ ਉਹ ਕਰਦੇ ਨੇ।
ਹੂੰ।
ਤੇ
ਤੇ ਆਪਣੇ ਮਜ਼ਹਬ 'ਚ ਵੀ ਦੇਖ ਲੈ, ਸੁਬਹ
ਕੀਰਤਨ ਕਰਦੇ ਸੁਬਹ ਸੁਬਹ ਉੱਠ
ਅੱਛਾ,
ਸੁਬਹ ਉੱਠ ਕੇ ਇਬਾਦਤ।
ਕੇ।
ਸੁਬਾਹ ਉੱਠਣ ਦੀ ਬੜੀ ਨਿਆਮਤ ਹੈ। ਅਸੀਂ ਸਾਨੂੰ ਇਹ ਵੀ ਵੱਡਿਆਂ ਨੇ ਦੱਸਿਆ ਕਿ ਸਵੇਰੇ ਜਿਹੜਾ ਜੀ ਰਿਜ਼ਕ ਵੰਡਿਆ ਜਾਂਦਾ, ਸਵੇਰੇ ਉੱਠਿਆ ਜਾਂਦਾ,
ਹਾਂ, ਵੰਡਿਆ ਜਾਂਦਾ।
ਹੂੰ।
ਜਿਹੜਾ ਬੰਦਾ ਉੱਠਦਾ ਰੱਬ ਉਹਨੂੰ ਰਿਜ਼ਕ ਵੀ ਵੱਧ ਦਿੰਦਾ ਹੈ।
ਔਰ ਜਿੰਨੀ ਦੇਰ ਤੱਕ ਨਾਰਮਲ ਇਨਸਾਨ ਉੱਠਦਾ ਵਾ ਛੇ ਸੱਤ ਵਜੇ ਤੱਕ, ਉਨੀ ਦੇਰ ਤੱਕ ਫਰਿਸ਼ਤੇ ਵੰਡ ਵੁੰਡ ਕੇ ਚਲੇ ਜਾਂਦੇ ਆ।
ਹੂੰ
ਐਵੇਂ ਹੀ।
ਸੂਰਜ ਦੀ ਰੋਸ਼ਨੀ ਜ਼ਮੀਨ ਤੇ ਪੈਣ ਤੋਂ ਪਹਿਲੇ ਰਿਜ਼ਕ ਵੰਡਿਆ ਜਾਂਦਾ ਵਾ।
ਹੂੰ ਹੂੰ
ਉਸ ਤੋਂ ਬਾਅਦ ਉੱਠਣ ਵਾਲੇ ਬੰਦੇ ਜਿਹੜੇ ਹੈਗੇ, ਉਹ ਬਸ ਆਪਣੇ ਸਿਰ ਹੀ ਆ।
ਬਿਲਕੁਲ। ਬਾਕੀ ਇਹ ਹੈ ਕਿ ਇੰਟਰਸਟਿੰਗ ਸੀ, ਮਜ਼ੇਦਾਰ ਔਰ ਚੰਗਾ ਵੀਡੀਓ ਸੀ ਬਣਾਇਆ ਉਹਨਾਂ ਨੇ, ਪੰਜਾ ਸਿੱਖ ਪੇਜ ਵਾਲਿਆਂ ਨੇ।
ਜ਼ਬਰਦਸਤ, ਬਹੁਤ ਅੱਛੇ, ਬਹੁਤ ਅੱਛੇ।
ਅੱਛਾ, ਕਈ ਚੀਜ਼ਾਂ ਵਿੱਚੋਂ ਸ਼ਾਇਦ ਵਿੱਚ ਐਡ ਕੀਤੀਆਂ ਜਾ ਸਕਦੀਆਂ ਸਨ, ਜਿਵੇਂ ਕਿ ਉੱਥੇ ਦਰਬਾਰ ਸਾਹਿਬ ਜਾਓ ਨਾ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਠੀਕ ਹੋ ਜਾਂਦੇ ਨੇ, ਕੋਈ ਬਿਮਾਰ ਹੋਵੇ ਤੇ।
ਹੂੰ। ਹਾਂ, ਬਿਲਕੁਲ।
ਇਹ ਵੀ ਇੱਕ ਫੈਕਟ ਹੀ ਹੈ ਕਿ ਉੱਥੇ ਜਦੋਂ
ਬਿਲਕੁਲ ਫੈਕਟ ਹੈ ਵਾ ਬਾਈ। ਇਹ ਇੱਕ ਦੇਖੋ ਤੁਹਾਡੀ ਨਾ ਇੱਕ ਮਤਲਬ ਕਿ
ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕਹਿੰਦੇ ਨੇ ਬੰਦੇ ਠੀਕ ਹੋ ਜਾਂਦੇ ਨੇ ਉੱਥੇ।
ਹਾਂ, ਔਰ ਆਪਾਂ ਇੱਕ ਵੀਡੀਓ ਵੀ ਦੇਖੀ ਸੀਗੀ, ਉਹ ਜਿਹਦੇ ਵਿੱਚ ਉਹਦੇ ਬੰਦੇ ਨੂੰ ਕੋਹੜ ਹੁੰਦਾ ਵਾ।
ਕਿਹੜੀ? ਕੋਹੜ ਵਾਲਾ, ਉਹ ਬੀਬੀ ਰਜਨੀ ਵਾਲੀ।
ਬੀਬੀ ਰਜਨੀ ਵਾਲੀ, ਉਹਦੇ ਬੰਦੇ ਨੂੰ ਕੋਹੜ ਹੁੰਦਾ ਵਾ ਤੇ ਉਹ ਮਤਲਬ ਉੱਥੇ ਪਾਣੀ ਦੇ ਵਿੱਚ ਨਹਾਉਂਦਾ ਹੈਗਾ ਵਾ ਤੇ ਉਹ ਠੀਕ ਹੋ ਜਾਂਦਾ ਵਾ ਬਿਲਕੁਲ।
ਹੂੰ, ਬੀਬੀ ਰਜਨੀ ਵਾਲੀ। ਆਪਣੇ ਆਪਣੇ ਵੀ ਇੱਧਰ ਜਾਈਏ ਨਾ, ਸ਼ਿਫਾ ਰੱਬ ਨੇ ਪਤਾ ਨਹੀਂ ਕਿੱਥੋਂ ਦੇ ਦੇਣੀ ਹੈ, ਕਿਹੜੀ ਥਾਂ ਤੋਂ ਦੇ ਦੇਣੀ।
ਬਿਲਕੁਲ। ਰੱਬ ਅਜ਼ਮਾ ਰਿਹਾ ਹੁੰਦਾ ਸਿਰਫ।
ਬਿਲਕੁਲ,
ਰੱਬ ਅਜ਼ਮਾ ਰਿਹਾ ਹੁੰਦਾ ਕਿ ਤੁਸੀਂ ਸ਼ੁ- ਸਬਰ ਕਰਦੇ ਹੋ, ਸ਼ੁਕਰ ਕਰਦੇ ਹੋ ਜਾਂ ਗਿਲਾ ਕਰਦੇ ਹੋ।
ਫੇਥ ਬਲੀਵ ਹੋਣਾ ਚਾਹੀਦਾ, ਸ਼ਿਫਾ ਜਿਹੜਾ ਉਹ ਮਤਲਬ ਰੱਬ ਦੇ ਦਿੰਦਾ।
ਬਿਲਕੁਲ ਇਸ ਤਰ੍ਹਾਂ।
ਬਿਲਕੁਲ ਦਿੰਦਾ ਹੈ।
ਚਲੋ ਜੀ, ਬਾਕੀ ਨੈਕਸਟ ਵੀਡੀਓ ਦੱਸਿਓ ਕਿਹੜਾ ਵੇਖੀਏ ਆਪਾਂ, ਤੇ ਕਮੈਂਟ ਕਰੋ ਤੁਸੀਂ। ਰੱਖੋ ਆਪਣਾ ਖਿਆਲ।